ਹਾਂਜੀ ਹਰਬਖਸ਼ ਸਿੰਘ ਜੀ।
ਹਾਂਜੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੰਗਤ ਲਈ ਮੈਂ ਥੋੜਾ ਜਿਹਾ ਇੱਕ ਮੈਂ ਕਹਿੰਦਾ ਨਾ, ਜਦੋਂ ਬਾਰ-ਬਾਰ ਅਸੀਂ ਕਹਿੰਦੇ ਆ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਕਸਵੱਟੀ ਤੇ ਗੱਲ ਕਰਦੇ ਆ, ਉਹ ਕਿਉਂਕਿ ਸਾਡਾ ਵੀ ਕੋਈ ਨਿੱਜੀ ਵਿਰੋਧ ਨਹੀਂ, ਪਰ ਉਹਨਾਂ ਦਾ ਸਿਧਾਂਤਕ ਤੌਰ ਤੇ ਗੁਰੂ ਗ੍ਰੰਥ ਸਾਹਿਬ ਦਾ ਤੇ ਬਾਕੀ ਗ੍ਰੰਥਾਂ ਦਾ ਬਹੁਤ ਵਖਰੇਵਾਂ ਹੈ। ਸਾਨੂੰ ਗਿਆਨ ਗੁਰੂ ਦੇ ਜੇ ਉਹਨਾਂ ਚੋਂ ਕਿਤੇ ਤੋਂ ਕਥਾ ਕਹਾਣੀ ਚ, ਹਾਂ ਸਾਨੂੰ ਗੁਰਬਾਣੀ ਦਾ ਦਰਜਾ ਸਿਰਫ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਆ। ਬਾਕੀ ਜੇ ਕੋਈ ਸਿਧਾਂਤ ਜਿਵੇਂ ਬਚਿੱਤਰ ਅੰਮ੍ਰਿਤ ਦੀਆਂ ਬਾਣੀਆਂ ਤੇ ਅਕਾਲ ਤਖਤ ਦੀ ਮਰਯਾਦਾ ਤਿੰਨ ਰਚਨਾਵਾਂ ਲਈਆਂ ਹੋਈਆਂ ਬਚਿੱਤਰ ਨਾਟਕ ਤੋਂ, ਅਸੀਂ ਸਿਧਾਂਤ ਉੱਥੇ ਉਸ ਅਕਾਲ ਤਖਤ ਦੀ ਮਰਯਾਦਾ ਮੁਤਾਬਕ ਓਨਾ ਚਿਰ ਉਹਨਾਂ ਨੂੰ ਮੰਨਦੇ ਆ। ਨਾਲ ਇਹ ਵੀ ਕਹਿੰਦੇ ਆ ਵੀ ਉਹਨਾਂ ਤੇ ਵਿਚਾਰ ਕੀਤੀ ਜਾਵੇ। ਸਿਧਾਂਤਕ ਤੌਰ ਤੇ ਦੋਨਾਂ ਤਿੰਨਾਂ ਗ੍ਰੰਥਾਂ ਦਾ ਬਹੁਤ ਫਰਕ ਹੈ, ਬਾਕੀ ਕਿਤਾਬਾਂ ਦਾ ਵੀ ਜਿੰਨੇ ਵੀ ਹੈਗੇ ਆ ਉਹਨਾਂ ਦਾ ਸਿਧਾਂਤਕ ਤੌਰ ਤੇ ਵਿਚਾਰਕ ਤੌਰ ਤੇ ਵਖਰੇਵਾਂ ਹੈ। ਤਾਂ ਅਸੀਂ ਕਹਿੰਦੇ ਆ ਗੁਰੂ ਗ੍ਰੰਥ ਸਾਹਿਬ ਹੀ ਸਾਡਾ ਸਭ ਕੁਛ ਹੈ। ਬਾਕੀ ਜਦੋਂ ਆਪਾਂ ਹੁਣ ਤੁਸੀਂ ਦੇਖੋ ਜਿੰਨੇ ਵੀ ਆਪਾਂ ਜਾਂਦੇ ਆ ਗੁਰਦੁਆਰਿਆਂ ਦੇ ਵਿੱਚ ਸੰਗਤ ਬਹੁਤ ਹੈ। ਕੱਲ ਵੀ ਜਦੋਂ ਸਾਡੇ ਵੀਰ ਸੁਖਦੇਵ ਸਿੰਘ ਹੁਣੀ ਗਏ ਸੀ, ਸੰਗਤ ਚੋਂ ਦੋ ਚਾਰ ਜਿਹੜੇ ਉੱਥੇ ਸਰੋਤੇ ਸੀ ਜਿਨ੍ਹਾਂ ਨੇ ਅੱਗੇ ਹੋ ਕੇ ਜਦੋਂ ਗੱਲ ਕਰਦੇ ਉਹ ਕਹਿੰਦੇ ਸਾਡੇ ਗੁਰਦੁਆਰਾ ਸਾਹਿਬ ਦਾ ਬਹੁਤ ਮਾੜਾ ਹਾਲ ਆ, ਇੱਥੇ ਜਿੰਨੇ ਆਉਂਦੇ ਆ ਸੰਪਰਦਾਈ ਲੋਕ ਆਪੋ ਆਪਣੀਆਂ ਸਾਖੀਆਂ ਸੁਣਾ ਕੇ ਤੁਰ ਜਾਂਦੇ ਆ, ਕਹਿੰਦੇ ਪਤਾ ਨਹੀਂ ਲੱਗਦਾ ਵੀ ਗੁਰਦੁਆਰਾ ਸਾਹਿਬ ਆਈਏ ਘਰੇ ਜਾਈਏ, ਇਹਨਾਂ ਦਾ ਵਿਰੋਧ ਕਰੀਏ। ਪਰ ਸਾਨੂੰ ਉੱਠ ਕੇ ਕਿਤੇ ਨਾ ਕਿਤੇ ਤੁਹਾਨੂੰ ਇਹਨਾਂ ਦੇ ਪ੍ਰਤੀ ਗੁਰਬਾਣੀ ਦਾ ਗਿਆਨ ਲੈ ਕੇ ਬੋਲਣਾ ਪੈਣਾ। ਤੁਸੀਂ ਸਾਡਾ ਸਾਥ ਦਿਓ, ਜੇ ਕਿਸ ਤਰ੍ਹਾਂ ਦੇ ਸਕਦੇ ਸਾਡਾ ਸਾਥ, ਜੇ ਤੁਹਾਨੂੰ ਚਾਹੀਦਾ ਤਾਂ ਦੱਸੋ, ਨਹੀਂ ਇਹ ਸਾਡਾ ਘਰ ਲੁੱਟ ਕੇ ਲੈ ਜਾਣਗੇ। ਬਹੁਤ ਬੁਰੀ ਤੇ ਆਏ ਹੋਏ ਆ ਇਹਨਾਂ ਦੇ ਪਿੱਛੇ, ਜਿਵੇਂ ਡੀਪ ਸਟੇਟ ਦੀ ਆਪਾਂ ਗੱਲ ਕਰਦੇ ਆ ਉਹ ਸਾਰੇ ਖੜੇ ਆ। ਅਸੀਂ ਸਿਰਫ ਕਿਰਤੀ ਸਿੱਖ ਇਹਨਾਂ ਨਾਲ ਫਾਈਟ ਕਰ ਰਹੇ ਆ, ਪਰ ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਜਿੱਥੇ ਤੁਹਾਨੂੰ ਸਾਡੇ ਸਾਥ ਦੀ ਲੋੜ ਹੈ ਸਾਡਾ ਸਾਥ ਲਵੋ, ਤੇ ਸਾਡਾ ਜਿੱਥੇ ਸਾਨੂੰ ਤੁਸੀਂ ਸਾਥ ਦੇ ਸਕਦੇ ਆ ਉਹ ਵੀ ਅਸੀਂ ਬੇਨਤੀ ਕਰਦੇ ਆ ਵੀ ਸਾਡਾ ਵੀ ਸਾਥ ਦਿਓ। ਆਪਾਂ ਇਕੱਠੇ ਹੋ ਕੇ ਇਹਨਾਂ ਨੂੰ ਲੜਾਂਗੇ, ਘੇਰਾਂਗੇ, ਹਰ ਇੱਕ ਤਰ੍ਹਾਂ ਦਾ ਜਿੱਦਾਂ ਦਾ ਵੀ ਕਰਨਾ ਹੋਇਆ, ਜਿਹੜਾ ਵੀ ਸਾਨੂੰ ਤਰੀਕਾ ਗੁਰਮਤਿ ਅਨੁਸਾਰੀ ਹੋਇਆ ਸਾਨੂੰ ਕਰਨਾ ਪਊ। ਬਾਕੀ ਬਹੁਤ ਸੋਹਣਾ, ਬਹੁਤ ਸੰਗਤ ਹੌਲੀ ਹੌਲੀ ਸਾਥ ਦੇ ਰਹੀ ਆ, ਕੋਸ਼ਿਸ਼ ਆ ਹੋਰ ਵੀ ਆਊਗੀ ਤੇ ਅੱਗੇ ਆਪਾਂ ਤੁਰਦੇ ਜਾਵਾਂਗੇ। ਅਸੀਂ ਹਾਰਦੇ ਨੀਗੇ ਕਿਉਂਕਿ ਸਾਡੇ ਪਿੱਛੇ ਗੁਰੂ ਨਾਨਕ ਸਾਹਿਬ ਆ। ਬਾਕੀ ਕੂੜ ਕਬਾੜ ਨੂੰ ਪਾਸੇ ਕੱਢ ਕੇ ਸਿੱਟ ਦਿਆਂਗੇ। ਹੋ ਸਕਦਾ ਸਮਾਂ ਲੱਗੇ, ਲੰਬੀ ਲੜਾਈ ਆ, ਕਿਉਂਕਿ ਇਹਨਾਂ ਦੀ ਘੇਰਾਬੰਦੀ ਬਹੁਤ ਸਾਲਾਂ ਦੀ ਆ, ਪਰ ਆਪਾਂ ਸੁਹਿਰਦਤਾ ਦੇ ਨਾਲ ਤੁਰਾਂਗੇ, ਸਿਰ ਜੋੜ ਕੇ ਤੁਰਾਂਗੇ ਤਾਂ ਅੱਗੇ ਜਾ ਕੇ ਫਤਿਹ ਹੋਊਗੀ। ਇਹੀ ਮੇਰਾ, ਸੰਗਤ ਜੀ ਜਾਗੋ ਜਾਗੋ ਜਾਗੋ, ਤੁਹਾਡਾ ਘਰ ਲੁੱਟਿਆ ਜਾ ਰਿਹਾ। ਤੇ ਬਾਕੀ ਕੋਸ਼ਿਸ਼ ਸਾਡੀ ਜਾਰੀ ਆ, 2-3 ਘੰਟੇ ਲਾ ਕੇ। ਜਿਹੜਾ ਇੱਕ ਹੋਰ ਵੀ ਮੈਂ ਕਹਿ ਸਕਦਾ ਸੰਗਤ ਜੀ, ਜਿਹੜਾ ਤੁਸੀਂ ਦੇਖਦੇ ਆ ਆਹ ਜਿਹੜਾ 1.5-2 ਘੰਟਾ, ਅਸੀਂ ਇਹਦੇ ਪਿੱਛੇ ਬਹੁਤ ਬੰਦੇ ਆ। ਸਾਨੂੰ 3-3 4-4 ਘੰਟੇ ਪਹਿਲਾਂ ਇਹਦੇ ਲਈ ਕਰਕੇ ਆਪਸ ਵਿੱਚ ਵੀ ਸਾਡੇ, ਅਸੀਂ ਨਹੀਂ ਕਦੇ ਅਸੀਂ 100% ਇੱਕ ਦੂਜੇ ਨਾਲ ਸਹਿਮਤ ਆ, ਸਾਡੇ ਵਿਚਾਰਧਾਰਕ ਤੌਰ ਤੇ ਕਿਤੇ ਨਾ ਕਿਤੇ ਵਖਰੇਵੇਂ ਹੋ ਜਾਂਦੇ ਆ ਆਪਸ ਵਿੱਚ, ਪਰ ਅਖੀਰ ਨੂੰ ਕਹੀਦਾ ਹਾਂਜੀ ਚੱਲਾਂਗੇ ਚੱਲਾਂਗੇ ਗੁਰਮਤਿ, ਮੈਂ ਤੇਥੋਂ ਸਮਝੂੰਗਾ, ਤੂੰ ਮੈਂ ਇੱਥੋਂ ਸਮਝੀ, ਤੇ ਇੱਕ ਮੱਤ ਹੋ ਕੇ ਅਸੀਂ ਤੁਰਨ ਦੀ ਕੋਸ਼ਿਸ਼ ਕਰਦੇ ਹਾਂ। ਬਹੁਤ ਘੰਟਿਆਂ ਦੀ ਮਿਹਨਤ ਕਰਕੇ ਤੁਹਾਡੇ ਅੱਗੇ ਆਹ ਸਾਰਾ ਪ੍ਰੋਗਰਾਮ ਰੱਖਦੇ ਹਾਂ। ਸਾਨੂੰ ਵੀ ਤੁਹਾਡੇ ਸਾਥ ਦੀ ਲੋੜ ਆ, ਤੇ ਜੇ ਗੁਰੂ ਨਾਨਕ ਸਾਹਿਬ ਦਾ ਘਰ ਬਚਾਉਣਾ ਤਾਂ ਸਾਨੂੰ ਸਭ ਦੀ ਵੀ ਇੱਕ ਦੂਜੇ ਦੇ ਸਾਥ ਦੀ ਲੋੜ ਆ, ਤੇ ਤਕੜੇ ਹੋ ਕੇ ਲੱਗਾਂਗੇ ਤੇ ਜਿੱਤਾਂਗੇ। ਇਹੀ ਮੇਰਾ ਸੁਨੇਹਾ ਸੀ, ਤੇ ਸਾਡਾ ਸਾਥ ਦਿਓ ਤੇ ਸਾਡਾ ਸਾਥ ਲਵੋ, ਤੇ ਇਹਨਾਂ ਨੂੰ ਸਾਡੇ ਵਿਹੜੇ ਚੋਂ ਬਾਹਰ ਕੱਢੀਏ।